ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ, ਇੱਕ ਦੋ ਨੁਕਤੇ ਸਾਂਝੇ ਕਰਨੇ ਆ, ਖਾਸ ਤੌਰ ਤੇ ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਛੱਬੀ, ਜਿਹੜੀਆਂ ਕਿ ਕਾਫੀ ਵੱਡੇ ਰਕਬੇ 'ਚ ਲੱਗਣ ਜਾ ਰਹੀਆਂ ਨੇ, ਕਿਸਾਨ ਵੀਰਾਂ ਦੀਆਂ ਹਰਮਨ ਪਿਆਰੀਆਂ ਕਿਸਮਾਂ ਨੇ। ਘੱਟ ਕਿਸ ਸਮੇਂ ਵਾਲੀ ਕਿਸਮ ਪੀ ਆਰ ਇੱਕ ਸੌ ਛੱਬੀ, ਦਰਮਿਆਨੇ ਸਮੇਂ ਵਾਲੀ ਕਿਸਮ ਪੀ ਆਰ ਇੱਕ ਸੌ ਇਕੱਤੀ, ਘੱਟ ਖਰਚ ਦੇ ਵਿੱਚ ਪਾਣੀ ਦੀ ਬਚਤ ਕਰਕੇ ਅਤੇ ਚੰਗਾ ਝਾੜ ਆਪਾਂ ਨੂੰ ਜਿਹੜੀ ਹੈਗੀ ਇਹ ਦਿੰਦੀ ਆ। ਅਤੇ ਉਹਦੇ ਵਿੱਚ ਸਵਾਲ ਜਿਹੜੇ ਕਈ ਵਾਰ ਕਿਸਾਨ ਵੀਰਾਂ ਦੇ ਆਉਂਦੇ ਆ, ਖਾਸ ਤੌਰ 'ਤੇ ਪਨੀਰੀ ਦੀ ਬਿਜਾਈ ਬਾਰੇ, ਪੀ ਆਰ ਇੱਕ ਸੌ ਛੱਬੀ ਦਾ ਬੀਜ ਆਪਾਂ ਪ੍ਰਤੀ ਏਕੜ ਕਿੰਨਾ ਵਰਤਣਾ, ਪੀ ਆਰ ਇੱਕ ਸੌ ਇਕੱਤੀ 'ਚ ਮਧਰੇਪਣ ਦੇ ਰੋਗ ਬਾਰੇ ਟਾਵੇਂ ਟਾਵੇਂ ਸਵਾਲ ਕਿਸਾਨ ਵੀਰਾਂ ਦੇ ਆਉਂਦੇ ਆ, ਤਾਂ ਉਹਦੀ ਬਾਬਤ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਜਿਵੇਂ ਜਿਵੇਂ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਆ, ਜਿਵੇਂ ਜਿਵੇਂ ਫਸਲ ਦੀ ਕੰਡੀਸ਼ਨ ਆ, ਜਿਵੇਂ ਹੁਣ ਆਪਾਂ ਅੱਗੇ ਜਾ ਕੇ ਪਨੀਰੀਆਂ ਬੀਜਣੀਆਂ ਨੇ, ਉਹਦੇ ਵਿੱਚ ਕੋਈ ਸਮੱਸਿਆ ਆਉਂਦੀ ਆ, ਉਹਦੀਆਂ ਖਾਦਾਂ ਬਾਰੇ, ਪਨੀਰੀ ਆਪਾਂ ਕਿਵੇਂ ਵੀਹ ਪੱਚੀ ਦਿਨ 'ਚ ਤਿਆਰ ਕਰਨੀ ਆ, ਤੀਹ ਦਿਨ 'ਚ ਤਿਆਰ ਕਰਨੀ ਆ, ਉਹਦੇ ਬਾਰੇ ਆਪਾਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਪਹਿਲਾਂ ਵੀ ਕਰ ਚੁੱਕੇ ਹਾਂ, ਨਾਲ ਦੀ ਨਾਲ ਵੀ ਕਰਦੇ ਰਹਾਂਗੇ। ਬੀਜ ਸੋਧ ਬਾਰੇ ਜਾਂ ਕੋਈ ਵੀ ਸਮੱਸਿਆ ਆਉਂਦੀ ਆ ਤਾਂ ਉਹਦੇ ਬਾਰੇ ਕੋਸ਼ਿਸ਼ ਕਰੀਦੀ ਜੋ ਜੋ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਆ। ਤਾਂ ਤੁਸੀਂ ਜਿਹੜਾ ਹੈਗਾ ਕਿਸਾਨ ਵੀਰਾਂ ਨੇ ਐਤਕੀ ਬਹੁਤ ਵਧੀਆ ਫੈਸਲਾ ਕੀਤਾ, ਪੀ ਆਰ ਕਿਸਮਾਂ, ਜਿਹਦੇ ਵਿੱਚ ਪੀ ਆਰ ਇੱਕ ਸੌ ਤੇਰ੍ਹਾਂ, ਪੀ ਆਰ ਇੱਕ ਸੌ ਚੌਦਾਂ ਹੈ, ਪੀ ਆਰ ਇੱਕ ਸੌ ਇੱਕੀ ਆ, ਪੀ ਆਰ ਇੱਕ ਸੌ ਅਠਾਈ, ਉਨੱਤੀ, ਤੀਹ, ਇਕੱਤੀ, ਪੀ ਆਰ ਇੱਕ ਸੌ ਛੱਬੀ ਅਤੇ ਪੂਸਾ ਬਾਸਮਤੀ ਗਿਆਰਾਂ ਇੱਕੀ, ਪੂਸਾ ਬਾਸਮਤੀ ਸਤਾਰਾਂ ਅਠਾਰਾਂ, ਪੂਸਾ ਬਾਸਮਤੀ ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਅਠਾਰਾਂ ਪਚਾਸੀ, ਇਹ ਕਿਸਮਾਂ ਜਿਹੜੇ ਕਿਸਾਨ ਵੀਰ ਕਾਸ਼ਤ ਵੱਡੇ ਰਕਬੇ ਦੇ ਵਿੱਚ ਪੰਜਾਬ ਦੇ ਵਿੱਚ ਕਰਨ ਜਾ ਰਹੇ ਆ। ਸੋ ਇਹਨਾਂ ਦੀ ਜਿਹੜੀ ਟਰਾਂਸਪਲਾਂਟਿੰਗ ਆ ਉਹ ਜੂਨ ਐਂਡ ਜਾਂ ਜੁਲਾਈ 'ਚ ਹੀ ਹੁੰਦੀ ਹੈ, ਜਿੰਨੀਆਂ ਕਿਸਮਾਂ ਤੁਹਾਨੂੰ ਮੈਂ ਦੱਸੀਆਂ ਨੇ। ਤਾਂ ਪਾਣੀ ਦੀ ਜਿਹੜੀ ਜੂਨ ਵਾਲੀ ਬੱਚਤ ਆਪਣੀ ਹੋ ਜਾਂਦੀ ਆ ਅਤੇ ਚੰਗਾ ਝਾੜ ਵੀ ਹੋ ਜਾਂਦਾ, ਖਰਚਾ ਵੀ ਘੱਟ ਹੁੰਦਾ। ਅਤੇ ਜਿਹੜੀ ਝੋਨੇ ਦੀ ਲਵਾਈ ਸੰਬੰਧੀ ਅਜੇ ਨੋਟੀਫਿਕੇਸ਼ਨ ਨਵੀਂ ਆਈ ਨਹੀਂ, ਹੋ ਸਕਦਾ ਇੱਕ ਦਿਨ 'ਚ, ਦੋ ਦਿਨਾਂ 'ਚ ਆ ਜੇ। ਜਦੋਂ ਵੀ ਜਾਣਕਾਰੀ ਕੋਈ ਆਊਗੀ, ਕੋਈ ਅਪਡੇਟ ਆਊਗੀ ਪੰਜਾਬ ਸਰਕਾਰ ਵੱਲੋਂ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਕੋਈ ਜਾਣਕਾਰੀ ਆਊਗੀ, ਤਾਂ ਮੈਂ ਤੁਹਾਡੇ ਨਾਲ ਕੋਸ਼ਿਸ਼ ਕਰੂੰਗਾ ਨਾਲ ਦੀ ਨਾਲ ਆਪਾਂ ਸਾਂਝੀ ਅਪਡੇਟ ਕਰ ਦਿਆਂਗੇ। ਪਰ ਉਹਦੇ ਵਿੱਚ ਮੈਂ ਇੱਕ ਗੱਲ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕੀਤੀ ਸੀ ਕਿ ਪਨੀਰੀ ਆਪਾਂ ਅਗੇਤੀ ਲਾਉਣ ਦੀ, ਬੀਜਣ ਦੀ ਕੋਸ਼ਿਸ਼ ਹੀ ਨਹੀਂ ਕਰਨੀ। ਆਪਣੇ ਜਿਹੜਾ ਟਾਈਮਿੰਗ ਰੱਖਣੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੀਹ ਮਈ ਤੋਂ ਬਾਅਦ ਬਾਅਦ ਰੱਖਣੀ ਆ। ਵੀਹ ਮਈ ਤੋਂ ਵੀ ਕੋਈ ਜ਼ਰੂਰੀ ਨਹੀਂ, ਜੇ ਆਪਾਂ ਵੀਹ ਮਈ ਤੋਂ ਤਰੀਕ ਮਿਥੀ ਗਈ ਤਾਂ ਆਪਾਂ ਵੀਹ ਨੂੰ ਬੀਜ ਦੇਣੀ ਆ, ਬਾਈ ਨੂੰ, ਪੱਚੀ ਨੂੰ, ਅਠਾਈ ਨੂੰ, ਦੋ ਚਾਰ ਦਿਨ ਅੱਗੇ ਨੂੰ ਸ਼ਿਫਟ ਕਰੀਦੇ ਹੁੰਦੇ ਆ। ਅਗੇਤੇ ਜੇ ਕਰਾਂਗੇ ਨਾ, ਕਿਉਂਕਿ ਮੌਸਮ 'ਚ ਤਬਦੀਲੀ ਜਾਂ ਜਿਹੜਾ ਹੈਗਾ ਪਾਣੀ ਦੀ ਬਚਤ ਨੂੰ ਧਿਆਨ 'ਚ ਰੱਖਦੇ ਹੋਏ ਜਾਂ ਜਿਹੜੇ ਮੌਨਸੂਨ ਵਾਲੇ ਮੀਂਹ ਸ਼ੁਰੂ ਹੋਣੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਅਗੇਤ ਨਹੀਂ ਬਹੁਤੀ ਕਰਨੀ ਹੁੰਦੀ। ਇਹ ਜਿਹੜਾ ਹੈਗਾ ਪੰਜਾਬ ਦੇ ਕਿਸਾਨੀ ਦੇ ਹਿੱਤ 'ਚ ਨਹੀਂ ਹੈ। ਇਹ ਆਪਾਂ ਥੋੜ੍ਹਾ ਜਿਹਾ ਅੱਗੇ ਨੂੰ, ਮਤਲਬ ਪਛੇਤੇ ਵੱਲ ਨੂੰ ਕਹਿ ਸਕਦੇ ਹਾਂ ਕਿ ਪੱਚੀ ਮਈ ਤੋਂ ਅਠਾਈ ਮਈ, ਤੀਹ ਮਈ ਇੱਧਰ ਨੂੰ ਲੈ ਜਾਈਏ, ਅਤੇ ਜਿਵੇਂ ਕੋਈ ਅਪਡੇਟ ਹੋਊ ਉਹ ਦੱਸ ਦਿਆਂਗੇ। ਪੀ ਆਰ ਇੱਕ ਸੌ ਇਕੱਤੀ ਕਿਸਾਨ ਵੀਰਾਂ ਨੇ ਮੇਲੇ 'ਤੇ, ਕਿਸਾਨ ਮੇਲਿਆਂ 'ਤੇ ਖਰੀਦਿਆ, ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਲਿਆ, ਤਾਂ ਕਈ ਜਗ੍ਹਾ 'ਤੇ ਕਿਸਾਨ ਵੀਰ ਪ੍ਰਾਈਵੇਟ ਵੀ ਬੀਜ ਲੈ ਰਹੇ ਆ। ਉਹਦੇ ਬਾਰੇ ਮੈਂ ਜ਼ਰੂਰੀ ਨੁਕਤਾ ਤੁਹਾਨੂੰ ਕਿਸਾਨ ਵੀਰੋ ਦੱਸ ਦਿਆਂ ਕਿ ਪੱਕਾ ਬਿੱਲ ਲਿਓ। ਜਦੋਂ ਤੁਸੀਂ ਬੀਜ ਖਰੀਦਣਾ, ਕੋਈ ਵੀ ਬੀਜ ਖਰੀਦਣਾ ਤਾਂ ਉਹ ਜਿਹੜੀ ਥੈਲੀ ਆ ਉਹਦੇ ਉੱਤੇ ਇੱਕ ਟੈਗ ਲੱਗਿਆ ਹੁੰਦਾ, ਉਹ ਡਿਟੇਲ ਸਾਰੀ ਪੱਕੇ ਬਿੱਲ 'ਤੇ ਤੁਹਾਨੂੰ ਭਰੀ ਵੀ ਹੋਵੇ। ਇੱਕ ਪਰਚੀ ਹੁੰਦੀ ਹੈ, ਵੈਸੇ ਸਾਫ਼ ਕਾਗਜ਼ 'ਤੇ ਤੁਹਾਨੂੰ ਲਿਖ ਕੇ ਦਿੱਤਾ ਜਾਂਦਾ, ਉਹ ਤੁਸੀਂ ਕਈ ਵਾਰ ਲੈ ਲੈਂਦੇ। ਪੱਕੀ ਪੱਕਾ ਬਿੱਲ ਲੈਣਾ ਆਪਾਂ, ਜਿਹਦੇ ਉੱਤੇ ਫਰਮ ਦਾ ਨਾਂ ਲਿਖਿਆ ਹੋਵੇ, ਤੁਹਾਡਾ ਸੀਡ ਲਾਇਸੈਂਸ ਦਾ ਨੰਬਰ ਲਿਖਿਆ ਹੁੰਦਾ ਉਹਦੇ ਉੱਤੇ, ਜੀ ਐਸ ਟੀ ਨੰਬਰ ਵਗੈਰਾ, ਫਰਮ ਦਾ ਸਾਰਾ, ਵੈਰਾਈਟੀ ਤੁਸੀਂ ਕਿਹੜੀ ਲੈ ਰਹੇ ਆ, ਉਹਦਾ ਪ੍ਰੋਡਿਊਸਰ ਦਾ ਨਾਂ, ਉਹਦੀ ਮਾਰਕੀਟਿੰਗ ਕੰਪਨੀ ਦਾ ਨਾਂ, ਉਹਦੀ ਜਿਹੜਾ ਲੋਟ ਨੰਬਰ ਆ, ਡਿਟੇਲ ਸਾਰੀ ਲਿਖੀ ਹੁੰਦੀ ਹੈ, ਥੱਲੇ ਫਰਮ ਦੀ ਮੋਹਰ ਲਾ ਕੇ ਸਾਈਨ ਹੁੰਦੇ ਆ, ਉਹ ਪੱਕਾ ਬਿੱਲ ਹੁੰਦਾ। ਅਤੇ ਇਹ ਪੱਕਾ ਬਿੱਲ, ਥੈਲੇ ਦਾ ਟੈਗ ਅਤੇ ਥੈਲਾ, ਇਹ ਤੁਸੀਂ ਜਿਹੜਾ ਖਾਲੀ ਥੈਲਾ ਜਿਹੜਾ ਤੁਸੀਂ ਬੀਜ ਕੱਢ ਕੇ ਵਰਤ ਲਓਗੇ, ਇਹ ਤੁਸੀਂ ਜਿਹੜਾ ਸਾਂਭ ਕੇ ਕੋਲੇ ਰੱਖਣਾ ਹੁੰਦਾ। ਇਹ ਬੇਨਤੀ ਆ, ਪੱਕਾ ਬਿੱਲ ਲਓਗੇ ਤਾਂ ਇਹ ਤੁਹਾਨੂੰ ਗਰੰਟੀ ਹੋਊ ਕਿ ਤੁਹਾਨੂੰ ਵੈਰਾਈਟੀ ਹੈ ਜਿਹੜੀ ਉਹ ਸਹੀ ਮਿਲ ਰਹੀ ਆ। ਅਤੇ ਇੱਕ ਸਵਾਲ ਹੋਰ ਆਉਂਦਾ ਹੁੰਦਾ ਕਿਸਾਨ ਵੀਰਾਂ ਦਾ ਵੈਰਾਈਟੀ ਪ੍ਰਤੀ ਕਿ ਇਹਦੇ ਵਿੱਚ ਜੀ ਰੋਗ ਨਾ ਆ ਜਾਵੇ, ਵਿਸ਼ਾਣੂ ਰੋਗ, ਜਿਹੜਾ southern rice black streaked dwarf virus ਪਿਛਲਾ ਸਾਲ ਛੱਡ ਕੇ ਉਦੋਂ ਪਿਛਲੇ ਸਾਲ ਕਈ ਜਗ੍ਹਾ 'ਤੇ ਦੇਖਣ ਨੂੰ ਮਿਲਿਆ ਸੀਗਾ। ਪਿਛਲੇ ਸਾਲ ਤਾਂ ਬਹੁਤ ਵਧੀਆ ਪਰਫੋਰਮੈਂਸ ਪੀ ਆਰ ਇੱਕ ਸੌ ਇਕੱਤੀ ਦੀ ਰਹੀ, ਇਸੇ ਕਰਕੇ ਜਿਹੜੀ ਇਹ ਕਿਸਾਨਾਂ 'ਚ ਹਰਮਨ ਪਿਆਰੀ ਹੋ ਗਈ। ਪੀ ਆਰ ਇੱਕ ਸੌ ਛੱਬੀ ਤਾਂ ਪਹਿਲਾਂ ਤੋਂ ਹੀ ਬੜੀ ਸ਼ਾਨਦਾਰ ਅਤੇ ਬੰਪਰ ਝਾੜ ਘੱਟ ਸਮੇਂ 'ਚ ਦੇ ਰਹੀ ਆ। ਤਾਂ ਉਹਦੇ ਬਾਰੇ ਤਾਂ ਇਹ ਰੋਗ ਦੀ ਰੋਕਥਾਮ ਜਾਂ ਆਪਾਂ ਕਹਿ ਲਈਏ ਸਾਵਧਾਨੀ ਦੇ ਤੌਰ 'ਤੇ ਇੱਕ ਤਾਂ ਆਪਾਂ ਇਹ ਕਰੀਏ ਕਿ ਜਿਵੇਂ ਪਨੀਰੀ ਆਪਾਂ ਜੇ ਸੋਚ ਰਹੇ ਕਿ ਵੀਹ ਮਈ ਨੂੰ ਜਾਂ ਇੱਕੀ ਮਈ ਨੂੰ, ਬਾਈ ਮਈ ਨੂੰ ਬੀਜਣੀ, ਆਪਾਂ ਕੋਸ਼ਿਸ਼ ਕਰੀਏ ਪੱਚੀ ਮਈ 'ਤੇ ਲੈ ਜਾਈਏ, ਪੰਜ ਦਿਨ ਹੋਰ ਅੱਗੇ ਸ਼ਿਫਟ ਕਰ ਲਈਏ। ਕਿਉਂਕਿ ਮੈਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਮਿਤੀਆਂ ਪ੍ਰਤੀ ਕਿ ਇਹਨਾਂ ਕਿਸਮਾਂ ਦੇ ਵਿੱਚ ਆਪਾਂ ਜਿਹੜੀਆਂ ਇਹ ਕਿਸਮਾਂ ਨੇ ਤੁਹਾਡੀਆਂ ਪੀ ਆਰ ਇੱਕ ਸੌ ਇੱਕੀ, ਬਾਈ, ਅਠਾਈ, ਉਨੱਤੀ, ਇਕੱਤੀ, ਚੌਦਾਂ, ਤੇਰ੍ਹਾਂ, ਇਹ ਜਿਹੜੀ ਹੈਗੀ ਇਹਨਾਂ ਦੀ ਆਪਾਂ ਵੀਹ ਪੱਚੀ ਮਈ ਨੂੰ ਪਨੀਰੀ ਬੀਜ ਸਕਦੇ ਹਾਂ। ਅਤੇ ਜੇ ਆਪਾਂ ਵੀਹ ਦੀ ਜਗ੍ਹਾ 'ਤੇ ਪੱਚੀ ਰੱਖ ਲਈਏ, ਚਾਰ ਦਿਨ ਹੋਰ ਅੱਗੇ ਸ਼ਿਫਟ ਕਰ ਲਈਏ, ਤਾਂ ਇਹ ਬਹੁਤ ਮਤਲਬ ਤਕੜਾ ਨੁਕਤਾ, ਇੱਕ ਬਹੁਤ ਤਕੜੀ ਸਾਵਧਾਨੀ ਆ ਕਿ ਆਪਾਂ ਨੂੰ ਜਿਹੜੀ ਸਮੱਸਿਆ ਨਹੀਂ ਆਉਂਦੀ। ਚਲੋ ਵੀਹ, ਬਾਈ, ਤੇਈ ਨੂੰ ਤੁਸੀਂ ਬੀਜ ਲਈ, ਦੋ ਕੁ ਦਿਨ ਅੱਗੇ ਪਿੱਛੇ ਹੋ ਗਿਆ, ਕੋਈ ਸਮੱਸਿਆ ਨਹੀਂ, ਪਰ ਇਹ ਨਾ ਹੋਵੇ ਕਿ ਆਪਾਂ ਪੰਦਰਾਂ ਅਠਾਰਾਂ ਮਈ ਨੂੰ ਕੋਸ਼ਿਸ਼ ਕਰੀਏ ਪਨੀਰੀ ਬੀਜਣ ਦੀ, ਜਾਂ ਕੋਈ ਕਿਸਾਨ ਵੀਰ ਇਸ ਟਾਈਮ ਤਿਆਰੀ ਕਰ ਰਹੇ ਹੋ, ਅਜੇ ਚੌਦਾਂ ਪੰਦਰਾਂ ਦਿਨਾਂ ਨੂੰ ਤੁਸੀਂ ਪਨੀਰੀ ਬੀਜਣੀ ਹੈ ਪੀ ਆਰ ਇੱਕ ਸੌ ਇਕੱਤੀ ਦੀ, ਅਤੇ ਜਿਹੜੀ ਤੁਹਾਡੀ ਪੀ ਆਰ ਇੱਕ ਸੌ ਛੱਬੀ ਆ ਉਹਦੀ ਘੱਟੋ ਘੱਟ ਵੀ ਤੁਸੀਂ ਪੱਚੀਆਂ ਤੀਹਾਂ ਦਿਨਾਂ ਨੂੰ ਪਨੀਰੀ ਬੀਜਣੀ ਆ। ਤਿਆਰੀ ਹੁਣ ਕਰ ਲਓ ਖੇਤ ਦੀ। ਜਿਵੇਂ ਆਮ ਕਿਸਾਨ ਵੀਰ ਕਹਿੰਦੇ ਕਿ ਸਾਡੀ ਜੀ ਤੀਹ ਦਿਨਾਂ 'ਚ ਪਨੀਰੀ ਨਹੀਂ ਤਿਆਰ ਹੁੰਦੀ, ਪੱਚੀ ਤੋਂ ਤੀਹ ਦਿਨਾਂ 'ਚ ਜੇ ਪਨੀਰੀ ਤਿਆਰ ਕਰਨੀ ਹੈ ਤਾਂ ਪੱਚੀ ਤੋਂ ਤੀਹ ਦਿਨ ਪਹਿਲਾਂ ਹੀ ਖੇਤ ਦੀ ਤਿਆਰੀ ਕਰਨੀ ਪੈਂਦੀ, ਫਿਰ ਆਪਣੀ ਪਨੀਰੀ ਹੈ ਜਿਹੜੀ ਉਨੇ ਸਮੇਂ ਦੇ ਵਿੱਚ ਤਿਆਰ ਹੁੰਦੀ ਆ। ਪਨੀਰੀ ਪੱਚੀ ਦਿਨਾਂ 'ਚ ਤਿਆਰ ਕਿਵੇਂ ਕਰਨੀ, ਇਹਦੀ ਬਾਬਤ ਆਪਾਂ ਪਹਿਲਾਂ ਦੋ ਵੀਡੀਓ ਅਪਲੋਡ ਕਰ ਚੁੱਕੇ, ਤੁਸੀਂ ਚੈਨਲ 'ਤੇ ਜਾ ਕੇ ਵੀਡੀਓ ਚੈੱਕ ਕਰ ਸਕਦੇ। ਇੱਕ ਤਾਂ ਕੱਲ੍ਹ ਪਰਸੋਂ ਹੀ ਅਪਲੋਡ ਕੀਤੀ ਸੀਗੀ।
ਮਤਲਬ ਪੂਰੀ ਗਰੰਟੀ ਦੇ ਨਾਲ ਪੱਚੀ ਦਿਨਾਂ 'ਚ ਤੁਸੀਂ ਪੀ ਆਰ ਇੱਕ ਸੌ ਛੱਬੀ ਦੀ ਬਾਈ ਤੋਂ ਪੱਚੀ ਦਿਨਾਂ 'ਚ, ਵੀਹ ਦਿਨਾਂ 'ਚ ਵੀ ਹੋ ਜਾਂਦੀ ਤਿਆਰ ਜਿਹੜੀ ਪੀ ਆਰ ਇੱਕ ਸੌ ਛੱਬੀ, ਕਿਉਂਕਿ ਕੁਦਰਤੀ ਆ, ਘੱਟ ਸਮੇਂ ਵਾਲੀ ਵਰਾਇਟੀ ਇਹਦੀ ਵਾਧਾ ਬਹੁਤ ਜਲਦੀ ਹੁੰਦਾ। ਅਤੇ ਜਿਹੜੀ ਪੀ ਆਰ ਇੱਕ ਸੌ ਜਿਹੜੀ ਪੀ ਆਰ ਇੱਕ ਸੌ ਛੱਬੀ ਹੈ ਅਤੇ ਜਿਹੜੀ ਪੀ ਆਰ ਇੱਕ ਸੌ ਇਕੱਤੀ, ਉਹਦੀ ਪੱਚੀ ਤੋਂ ਅਠਾਈ ਤੀਹ ਦਿਨ 'ਚ ਆਰਾਮ ਨਾਲ ਤਿਆਰ ਪਨੀਰੀ ਤਿਆਰ ਹੋ ਜਾਂਦੀ, ਪਰ ਖੇਤ ਤੁਹਾਡਾ ਤਿਆਰ ਹੋਣਾ ਚਾਹੀਦਾ। ਕਈ ਵਾਰ ਆਪਾਂ ਮੌਕੇ 'ਤੇ ਵਾਹਣ ਸਿਲੈਕਟ ਕੀਤਾ, ਜੇ ਮੰਨ ਲਓ ਆਪਾਂ ਪੱਚੀ ਮਈ ਨੂੰ ਪਨੀਰੀ ਬੀਜਣੀ, ਮੌਕੇ 'ਤੇ ਵਾਹਣ ਸਿਲੈਕਟ ਕੀਤਾ, ਉਹ 'ਚ ਲਕੀਰਾਂ ਕੱਢੀਆਂ, ਵਾਹਿਆ ਉਹਨੂੰ ਅਤੇ ਪਨੀਰੀ ਬੀਜਤੀ, ਉਵੇਂ ਨਹੀਂ ਫਿਰ ਤੁਹਾਡੀ ਮਹੀਨੇ 'ਚ ਤਿਆਰ ਹੋਣੀ। ਇਹਦੇ ਬਾਰੇ ਵੀਡੀਓ ਆਪਾਂ ਡਿਟੇਲ 'ਚ ਸਾਂਝੀ ਕੀਤੀ ਹੋਈ ਆ। ਤਾਂ ਇਹ ਨੁਕਤਾ ਹੈ ਜਿਹੜਾ ਕਿ ਆਪਾਂ ਕੋਸ਼ਿਸ਼ ਕਰੀਏ, ਚਾਹੇ ਆਪਾਂ ਤਰੀਕ ਆਪਾਂ ਨੂੰ ਚਾਹੇ ਕੋਈ ਵੀ ਮਿਲ ਜੇ, ਵੀਹ ਤਰੀਕ ਮਿਲ ਜੇ, ਬਾਈ ਮਈ ਮਿਲ ਜੇ, ਜਾਂ ਇਹ ਤਰੀਕ ਲ ਬਿਜਾਈ ਦੀ ਦੂਸਰੀਆਂ ਕਿਸਮਾਂ ਵੀ ਆਪਾਂ ਬਿਜਾਈ ਕਰ ਲੈਂਦੇ ਹਾਂ ਵੀਹ ਨੂੰ, ਇੱਕੀ ਨੂੰ, ਬਾਈ ਨੂੰ, ਕੋਸ਼ਿਸ਼ ਕਰੋ ਦੋ ਕੁ ਦਿਨ ਹੋਰ ਅੱਗੇ ਲੈ ਜਾਓ। ਇਹ ਮੇਰੀ ਅਪੀਲ ਆ ਕਿ ਪੱਚੀ ਮਈ ਨੂੰ ਤੁਸੀਂ ਪੱਚੀ ਅਠਾਈ ਮਈ ਨੂੰ ਜਿਹੜੀ ਇਹਦੀ ਪਨੀਰੀ ਬੀਜ ਲਓ ਅਤੇ ਪੱਚੀ ਅਠਾਈ ਜੂਨ ਨੂੰ ਇਹਦੀ ਟਰਾਂਸਪਲਾਂਟਿੰਗ ਕਰ ਲਓ, ਉਦੋਂ ਅਗੇਤਾ ਨਾ ਕਰੋ। ਇਹ ਵੀ ਤੁਹਾਡਾ ਬਹੁਤ ਤਕੜਾ ਨੁਕਤਾ ਹੋ ਜੂਗੀ, ਆਪਣੇ ਵਾਇਰਸ ਨਹੀਂ ਆਊਗੀ, ਇਹ ਵੀ ਤੁਹਾਨੂੰ ਮਤਲਬ ਬਹੁਤ ਵਧੀਆ ਕੰਟਰੋਲ ਮਿਲੂ। ਦੂਸਰਾ, ਜਿਹੜੀ ਤੁਸੀਂ ਪਨੀਰੀ ਜਦੋਂ ਬੀਜ ਲਈ ਤਾਂ ਆਪਾਂ ਪਨੀਰੀ ਕੋ ਆਪਾਂ ਜਿਹੜੀ ਮੋਟਰਾਂ ਦੇ ਨੇੜੇ ਬੀਜਦੇ ਹਾਂ, ਜਿੱਥੇ ਆਪਣਾ ਚੁਬੱਚਾ ਹੁੰਦਾ, ਤਾਂ ਉੱਥੇ ਆਪਾਂ ਨੂੰ ਐਂ ਹੁੰਦਾ ਕਿ ਪਾਣੀ ਛੇਤੀ ਜਿਹੜਾ ਪਹੁੰਚ ਜੇ, ਉੱਥੇ ਖਾਲਾ ਨਾ ਲੰਮਾ ਜ਼ਿਆਦਾ ਪਾਉਣਾ ਪਵੇ, ਅਤੇ ਕੋਠੜੀ ਦੇ ਨੇੜੇ ਆਪਾਂ ਬੀਜ ਲੈਂਦੇ ਮੋਟਰ ਦੇ ਨੇੜੇ। ਤਾਂ ਉੱਥੇ ਤੁਸੀਂ ਬਲਬ ਲਾ ਦੇਣਾ ਇੱਕ ਆਪਦੀ ਜਿਹੜੀ ਮੋਟਰ ਵਾਲੀ ਕੋਠੜੀ ਆ, ਉੱਥੇ ਬਲਬ ਤੁਸੀਂ ਜਦੋਂ ਲਾਓਗੇ ਰਾਤ ਨੂੰ, ਜੇ ਜੇ ਚਿੱਟੇ ਪਿੱਠ ਵਾਲਾ ਟਿੱਡਾ ਜਿਹੜਾ ਜਿਹਦੇ ਕਰਕੇ ਇਹ ਰੋਗ ਵਿਸ਼ਾਣੂ ਰੋਗ ਆਉਂਦਾ, ਵਿਸ਼ਾਣੂ ਰੋਗ ਜਿਹਦੇ ਕਰਕੇ ਮਧਰਾਪਣ ਹੁੰਦਾ, ਉਹਨੂੰ ਫੈਲਾਉਂਦਾ ਚਿੱਟੀ ਪਿੱਠ ਵਾਲਾ ਟਿੱਡਾ, ਜਿਹੜਾ ਵਾਈਟ ਬੈਕਡ ਪਲਾਂਟ ਹੋਪਰ ਹੈ। ਇੱਕ ਹੁੰਦਾ ਭੂਰੀ ਪੈ ਭੂਰਾ ਟਿ ਭੂਰੀ ਪਿੱਠ ਵਾਲਾ ਟਿੱਡਾ, ਇੱਕ ਚਿੱਟੀ ਪਿੱਠ ਵਾਲਾ ਟਿੱਡਾ, ਬਰਾਊਨ ਪਲਾਂਟ ਹੋਪਰ ਅਤੇ ਵਾਈਟ ਬੈਕਡ ਪਲਾਂਟ ਹੋਪਰ, ਜਿਹਨੂੰ ਤੁਸੀਂ ਕਾਲਾ ਚਿੱਟਾ ਤੇਲਾ ਕਹਿ ਦਿੰਦੇ ਆ। ਤਾਂ ਇਹ ਜਿਹੜਾ ਚਿੱਟਾ ਤੇਲਾ, ਚਿੱਟੀ ਪਿੱਠ ਵਾਲਾ ਟਿੱਡਾ, ਉਹਦੀ ਆਮਦ ਤੋਂ ਪਤਾ ਲਵਾਉਣ ਵਾਸਤੇ ਆਪਾਂ ਬਲਬ ਤਾਂ ਲਾ ਦੇਣਾ, ਅਤੇ ਜੇ ਆਪਣੇ ਪਨੀਰੀ ਦੇ ਵਿੱਚ ਉਹ ਆਊਗਾ ਤਾਂ ਬਲਬ 'ਤੇ ਰਾਤ ਨੂੰ ਆਪਾਂ ਨੂੰ ਸ਼ਾਮ ਨੂੰ ਪਤਾ ਲੱਗ ਜੂਗਾ। ਜੇ ਉਹਦੀ ਆਮਦ ਹੁੰਦੀ ਆ, ਫਿਰ ਆਪਾਂ ਜਿਹੜਾ ਕੀਟਨਾਸ਼ਕ ਨਾ ਉਹ ਸਪਰੇਅ ਕਰ ਦੇਣੀ ਆ ਪਨੀਰੀ ਦੇ ਵਿੱਚ ਹੀ ਮੌਕੇ 'ਤੇ। ਇਹ ਆਪਣਾ ਦੂਸਰਾ ਵੱਡਾ ਕੰਟਰੋਲ ਹੋ ਗਿਆ। ਫਿਰ ਆਪਾਂ ਨੂੰ ਜਿਹੜਾ ਹੈਗਾ ਪੂਰੀ ਤਸੱਲੀ ਹੋ ਜੂਗੀ ਆਪਣੀ, ਹੁਣ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਊਗੀ। ਸਪਰੇਆਂ ਦੇ ਵਿੱਚ ਆਪਾਂ ਊਲ ਵਾਲਾ ਸੱਠ ਗ੍ਰਾਮ ਪ੍ਰਤੀ ਏਕੜ ਜਾਂ ਚੁਰਾਨਵੇਂ ਐਮ ਐਲ ਪੈਕਸਾਲੋਨ ਜਾਂ ਅੱਸੀ ਗ੍ਰਾਮ ਮਸ਼ੀਨ ਜਾਂ ਇੱਕ ਸੌ ਵੀਹ ਗ੍ਰਾਮ ਚੈਸ ਜਾਂ ਚਾਰ ਸੌ ਐਮ ਐਲ ਆਰਕੈਸਟਰਾ ਜਾਂ ਤਿੰਨ ਸੌ ਐਮ ਐਲ ਅਮੇਜਨ। ਇਹ ਦਵਾਈਆਂ ਬਾਰੇ ਮੈਂ ਵੱਖਰੀ ਵੀਡੀਓ ਪਾ ਦੂੰਗਾ। ਅਜੇ ਜਿਹੜੀ ਪਨੀਰੀ ਬੀਜਣ 'ਚ ਦਸ ਪੰਦਰਾਂ ਦਿਨ ਹੈਗੇ ਆ, ਬਾਰਾਂ ਪੰਦਰਾਂ ਦਿਨ, ਤਾਂ ਤੁਸੀਂ ਪੱਚੀ ਸਤਾਈ ਮਈ ਤੋਂ ਪਨੀਰੀ ਬੀਜੋ, ਆਪਾਂ ਚਾਰ ਪੰਜ ਦਿਨ ਹੋਰ ਅੱਗੇ ਸ਼ਿਫਟ ਕਰ ਲਈਏ, ਬੇਨਤੀ ਅਪੀਲ ਆ। ਅਤੇ ਆਪਣਾ ਕੋਈ ਵਾਹਣ ਐਂ ਨਹੀਂ ਗਾ ਕੋਈ ਆਪਣਾ ਬਹੁਤ ਲੇਟ ਹੋ ਜੂਗਾ, ਪੰਜ ਦਿਨਾਂ ਦੇ ਫਰਕ ਨਾਲ ਕੋਈ ਬਾਹਲਾ ਵੱਡਾ ਫਰਕ ਨਹੀਂ ਪੈਂਦਾ। ਤਾਂ ਆਪਾਂ ਪਨੀਰੀ ਉਨੀ ਚਾਰਾਂ ਦਿਨ ਪਹਿਲਾਂ ਤਿਆਰ ਕਰ ਸਕਦੇ। ਹੁਣ ਖੇਤ ਦੀਆਂ ਤਿਆਰੀਆਂ ਕਰ ਲਓ, ਖੇਤ ਆਪਾਂ ਰੂੜੀ ਪਾ ਕੇ ਤਿਆਰ ਕਰ ਲਈਏ, ਡਬਲ ਰੌਣੀ ਕਰ ਲਈਏ, ਫਿਰ ਆਪਾਂ ਪਨੀਰੀ ਬੀਜਾਂਗੇ। ਬਹੁਤ ਬਹੁਤ ਧੰਨਵਾਦ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ ਕਿਸਾਨ ਵੀਰੋ, ਬਹੁਤ ਬਹੁਤ।